ਪੰਜਾਬ ਸਰਕਾਰ ਨੇ GST ਦੀ 31 ਮਾਰਚ 2023 ਤੱਕ ਹੋਈ ਅਸੈਸਮੈਂਟਾਂ ਦਾ ਬਕਾਇਆ ਜਮ੍ਹਾਂ ਕਰਨ ਲਈ ਕਾਰੋਬਾਰੀਆਂ ਲਈ ਇੱਕ ਤੋਹਫੇ ਦਾ ਐਲਾਨ ਕੀਤਾ। ਇਸ ਦੇ ਤਹਿਤ ਦੁੱਗਰੀ ਫੇਸ 1 'ਚ ਸੀਤਲਾ ਮਾਤਾ ਮੰਦਿਰ ਮੋਰਾਡੋ ਕਲੋਨੀ ਦੇ ਸਾਹਮਣੇ ਇੱਕ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੀ ਪ੍ਰਧਾਨਗੀ ਸੂਬੇ ਦੇ ਮਾਲ ਅਧਿਕਾਰੀ HS Dimple ਨੇ ਕੀਤੀ। ਇਸ ਮੌਕੇ ਵੱਡੀ ਗਿਣਤੀ 'ਚ ਮੌਜੂਦ ਕਾਰੋਬਾਰੀਆਂ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਖੁਲਾਸਾ ਕੀਤਾ ਹੈ ਕਿ 1 ਲੱਖ ਰੁਪਏ ਤੱਕ ਦੇ ਕੁੱਲ ਟੈਕਸ, ਵਿਆਜ ਅਤੇ ਜੁਰਮਾਨੇ ਵਾਲੇ ਕਾਰੋਬਾਰੀਆਂ ਨੂੰ ਕੋਈ ਰਾਸ਼ੀ ਜਮ੍ਹਾਂ ਕਰਨ ਦੀ ਲੋੜ ਨਹੀਂ ਹੈ। ਇਹਨਾਂ ਕਾਰੋਬਾਰੀਆਂ ਦਾ ਕੁੱਲ ਵਿਆਜ, ਟੈਕਸ ਅਤੇ ਜੁਰਮਾਨਾ ਮੁਆਫ ਕਰ ਦਿੱਤਾ ਗਿਆ ਹੈ। ਉੱਥੇ ਹੀ 1 ਲੱਖ ਤੋਂ ਜ਼ਿਆਦਾ ਅਤੇ 1 ਕਰੋੜ ਤੋਂ ਘੱਟ ਰਾਸ਼ੀ ਵਾਲੇ ਕਾਰੋਬਾਰੀਆਂ ਨੂੰ ਟੈਕਸ ਰਾਸ਼ੀ ਸਿਰਫ ਅੱਧਾ ਹਿੱਸਾ ਜਮ੍ਹਾਂ ਕਰਨਾ ਜ਼ਰੂਰੀ ਹੈ। ਕੁਝ ਕਾਰੋਬਾਰੀਆਂ ਦੇ ਪੁੱਛਣ ਤੇ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਕਿਸੇ ਕਾਰੋਬਾਰੀ ਦੀ ਵੈਟ ਵਿਭਾਗ ਪੰਜਾਬ ਦੀ ਕੁੱਲ ਦੇਣਦਾਰੀ 90,000 ਜਾਂ 98,000 ਰੁਪਏ ਹੈ, ਤਾਂ ਉਸ ਨੂੰ ਕੋਈ ਰਾਸ਼ੀ ਜਮ੍ਹਾਂ ਕਰਵਾਉਣ ਦੀ ਲੋੜ ਨਹੀਂ ਹੈ। ਜੇਕਰ ਕਾਰੋਬਾਰੀ ਦੀ ਕੁੱਲ ਦੇਣਦਾਰੀ 1 ਲੱਖ 10 ਹੈ, ਜਿਸ 'ਚ 30,000 ਟੈਕਸ ਰਾਸ਼ੀ, 70,000 ਵਿਆਜ ਜੁਰਮਾਨਾ, ਤਾਂ ਉਸ ਨੂੰ 30,000 ਦੀ ਅੱਧੀ ਰਾਸ਼ੀ, ਮਤਲਬ ਕਿ ਸਿਰਫ 15,000 ਰੁਪਏ ਜਮ੍ਹਾਂ ਕਰਨੇ ਪੈਣਗੇ।